ਪੰਜਾਬੀਓ, ਸਤਿ ਸ੍ਰੀ ਅਕਾਲ। ਜਿਵੇਂ ਕਿ ਅਰਵਿੰਦ ਕੇਜਰੀਵਾਲ ਦੀ ਦਿੱਲੀ ਦੇ ਵਿੱਚ ਬਹੁਤ ਵੱਡੀ ਹਾਰ ਹੋਈ ਹੈ, ਤਾਂ ਇਹਦਾ ਮੈਂ ਤੁਹਾਨੂੰ ਇੱਕ ਵੀਡੀਓ ਸੁਣਾਉਣ ਜਾ ਰਿਹਾ। ਔਰ ਦੂਜੇ ਪਾਸੇ ਸੀਐਮ Bhagwant Mann, ਪੰਜਾਬ ਦਾ ਮੁੱਖ ਮੰਤਰੀ, ਜਿਹੜੀ ਕਿ ਜਨਤਾ ਨੇ ਬਹੁਤ ਵੱਡਾ ਫਤਵਾ ਸੁਣਾਇਆ ਬੀਜੇਪੀ ਦੇ ਹੱਕ ਦੇ ਵਿੱਚ, ਬਹੁਤ ਵੱਡਾ ਫਤਵਾ ਸੁਣਾਇਆ ਜਨਤਾ ਨੇ। ਔਰ ਦਿੱਲੀ ਦੇ ਵਿੱਚੋਂ ਅਰਵਿੰਦ ਕੇਜਰੀਵਾਲ ਹਾਰ ਚੁੱਕੇ ਨੇ ਨਿਸ਼ਚਿਤ ਰੂਪ ਦੇ ਵਿੱਚ, ਯਾਨੀ ਹਾਰ ਹੋ ਚੁੱਕੀ ਹੈ, ਡਿਕਲੇਅਰ ਹੋ ਗਿਆ ਕਿ ਜਿਹੜਾ ਅਰਵਿੰਦ ਕੇਜਰੀਵਾਲ ਹੈ, ਦਿੱਲੀ ਦੇ ਵਿੱਚੋਂ ਬਹੁਤ ਵੱਡੀ ਹਾਰ ਹੋਈ ਹੈ। ਜਿਹੜਾ ਅਰਵਿੰਦ ਕੇਜਰੀਵਾਲ ਇਹ ਗੱਲ ਕਹਿੰਦਾ ਸੀ ਕਿ ਸਾਡਾ ਲਿਖ ਲਿਖ ਕੇ ਦਿੰਦਾ ਸੀ ਕਿ ਮੈਂ ਇੰਨੀਆਂ ਸੀਟਾਂ ਲੈ ਜਾਊਂਗਾ, ਮੈਂ ਇੰਨੀਆਂ ਲੈ ਜਾਊਂਗਾ। ਔਰ ਦੂਜੇ ਪਾਸੇ ਮੁੱਖ ਮੰਤਰੀ ਪੰਜਾਬ ਦਾ ਰੋਣ ਲੱਗ ਗਿਆ। ਕਿਉਂ ਰੋ ਰਿਹਾ? ਵਜ੍ਹਾ ਕੀ ਹੈ? ਕਿਉਂਕਿ ਬਹੁਤ ਵੱਡੀ ਹਾਰ ਹੋ ਜਾਣਾ ਇੱਕ ਉੱਥੇ ਜਿੱਥੇ ਕਿ ਉਹਨਾਂ ਦਾ ਗੜ੍ਹ ਮੰਨਿਆ ਜਾਂਦਾ ਸੀ, ਦਿੱਲੀ ਦੇ ਵਿੱਚ ਬਹੁਤ ਹੀ ਵੱਡਾ ਗੜ੍ਹ ਮੰਨਿਆ ਗਿਆ ਸੀ ਅਰਵਿੰਦ ਕੇਜਰੀਵਾਲ ਦਾ, ਕਿਉਂਕਿ ਜਦੋਂ ਸ਼ੁਰੂਆਤ ਹੁੰਦੀ ਹੈ ਆਮ ਆਦਮੀ ਪਾਰਟੀ ਦੀ ਤਾਂ ਉਹ ਦਿੱਲੀ ਦੇ ਵਿੱਚੋਂ ਹੀ ਹੁੰਦੀ ਹੈ। ਔਰ ਦੂਜੇ ਪਾਸੇ ਪੰਜਾਬ ਦਾ ਮੁੱਖ ਮੰਤਰੀ ਸੀਐਮ Bhagwant Mann ਪੰਜਾਬ ਦੇ ਵਿੱਚੋਂ ਇੱਕ ਬਹੁਤ ਵੱਡੀ ਲੀਡ ਦੇ ਨਾਲ ਯਾਨੀ ਆਪਣੀ ਸਰਕਾਰ ਬਣਾ ਗਏ ਸੀ। ਔਰ ਹੁਣ ਇਹਨਾਂ ਦਾ ਸੁਫੜਾ, ਜਨਤਾ ਕਹਿ ਰਹੀ ਹੈ, ਇਹਨਾਂ ਦਾ ਸੁਫੜਾ ਯਾਨੀ ਹੁਣ ਪੰਜਾਬ ਦੇ ਵਿੱਚੋਂ ਵੀ ਸਾਫ਼ ਹੋਣ ਵਾਲਾ। ਤਾਂ ਹੁਣ ਮੈਂ ਤੁਹਾਨੂੰ ਇਹਦਾ ਇੱਕ ਵੀਡੀਓ ਸੁਣਾਉਂਗਾ, ਜਿਹਦੇ ਵਿੱਚ ਹੈਰਾਨੀ ਵਾਲੀ ਗੱਲ ਤਾਂ ਇਹ ਹੈ ਵੀ ਮੁੱਖ ਮੰਤਰੀ ਕਿਵੇਂ ਰੋਂਦਾ ਹੈ, ਇਹ ਵੀ ਤੁਹਾਨੂੰ ਮੈਂ ਦਿਖਾਉਂਗਾ। ਪੰਜਾਬ ਦੇ ਮੁੱਖ ਮੰਤਰੀ ਦੀਆਂ ਲੋਕ ਕਹਿ ਰਹੇ ਨੇ ਕਿ ਚੀਕਾਂ ਨਿਕਲ ਗਈਆਂ ਨੇ। ਔਰ ਦੂਜੇ ਪਾਸੇ ਅਰਵਿੰਦ ਕੇਜਰੀਵਾਲ ਦਾ ਵੀ ਰੋ ਰੋ ਕੇ ਬੁਰਾ ਹਾਲ ਹੈ ਕਿ ਭਾਈ ਬਹੁਤ ਵੱਡੀ ਯਾਨੀ ਕਿ ਹਾਰ ਮਿਲੀ ਹੈ, ਕਿਉਂਕਿ ਉੱਥੇ ਅੰਕੜੇ ਬਰਾਬਰ ਚੱਲ ਰਹੇ ਸੀ, ਜਿਹੜਾ ਸਰਵੇ ਸੀ ਉਹ ਦਰਅਸਲ ਬਰਾਬਰ ਚੱਲ ਰਿਹਾ ਸੀ, ਪਰ ਅਚਾਨਕ ਜਿਹੜੀ ਕਿ ਬਾਜੀ ਬੀਜੇਪੀ ਦੇ ਹੱਕ ਦੇ ਵਿੱਚ ਗਈ ਹੈ। ਤਾਂ ਹੁਣ ਇੱਥੇ ਅਰਵਿੰਦ ਕੇਜਰੀਵਾਲ ਔਰ ਦੂਜੇ ਪਾਸੇ ਮੁੱਖ ਮੰਤਰੀ ਪੰਜਾਬ ਦਾ ਸੀਐਮ Bhagwant Mann ਦੋਵੇਂ ਹੀ ਰੋਣ ਲੱਗੇ ਨੇ। ਔਰ ਹੁਣ ਮੈਂ ਤੁਹਾਨੂੰ ਇਹਦਾ ਇੱਕ ਵੀਡੀਓ ਸੁਣਾਉਂਗਾ, ਉਸ ਤੋਂ ਬਾਅਦ ਤੁਹਾਡੇ ਨਾਲ ਮੈਂ ਅਗਲੇ ਵਿਚਾਰ ਸਾਂਝੇ ਕਰੂੰਗਾ ਜਿਹੜੇ ਬੜੇ ਹੀ ਅਹਿਮ ਨੇ, ਪੰਜਾਬ ਦੇ ਲੋਕਾਂ ਨੂੰ ਤਾਂ ਸੁਣ ਲੈਣੇ ਜ਼ਰੂਰੀ ਨੇ, ਕਿਉਂਕਿ ਗੱਲ ਪੰਜਾਬ ਦੇ ਨਾਲ ਵੀ ਜੁੜਦੀ ਹੈ। ਸੁਣੋ ਧਿਆਨ ਦੇ ਨਾਲ, ਬਾਅਦ ਦੇ ਵਿੱਚ ਕਰਾਂਗੇ ਅਗਲੇ ਵਿਚਾਰ ਸਾਂਝੇ। ਸੁਣੋ।
ਸਭ ਤੋਂ ਵੱਡੀ ਅਪਡੇਟ, ਦਿੱਲੀ ਦੇ ਸਾਬਕਾ ਮੁੱਖ ਮੰਤਰੀ ਤੇ ਆਮ ਆਦਮੀ ਪਾਰਟੀ ਦੇ ਕੌਮੀ ਕਨਵੀਨਰ ਅਰਵਿੰਦ ਕੇਜਰੀਵਾਲ ਦਿੱਲੀ ਚੋਣ ਹਾਰ ਚੁੱਕੇ ਨੇ। ਉਹ ਚੋਣ ਲੜ ਰਹੇ ਸੀ ਨਵੀਂ ਦਿੱਲੀ ਤੋਂ, ਜਿੱਥੋਂ ਉਹ ਚੋਣ ਹਾਰ ਚੁੱਕੇ ਨੇ। ਸਭ ਤੋਂ ਵੱਡੀ ਅਪਡੇਟ, ਅਰਵਿੰਦ ਕੇਜਰੀਵਾਲ ਆਪਣੀ ਸੀਟ ਤੋਂ ਚੋਣ ਹਾਰ ਗਏ ਨੇ। ਅਰਵਿੰਦ ਕੇਜਰੀਵਾਲ ਕਿਸੇ ਸਮੇਂ ਲਿਖ ਲਿਖ ਕੇ ਦਿੰਦੇ ਹੁੰਦੇ ਸੀ ਕਿ ਇੰਨੀਆਂ ਸੀਟਾਂ ਆਉਣਗੀਆਂ, ਇਹ ਸਭ ਕੁਝ ਹੋਵੇਗਾ, ਤਾਂ ਇਸ ਵਾਰ ਉਹਨਾਂ ਦੀ ਆਪਣੀ ਸੀਟ ਵੀ ਬਚਾ ਨਹੀਂ ਸਕੇ। ਜਿਹੜੇ ਕਿਸੇ ਸਮੇਂ ਮੰਨਿਆ ਜਾਂਦਾ ਸੀ, ਭਗਵੰਤ ਸਿੰਘ ਮਾਨ ਵੀ ਕਹਿੰਦੇ ਸੀ ਕਿ ਅਰਵਿੰਦ ਕੇਜਰੀਵਾਲ ਇੱਕ ਜੋਤਸ਼ੀ ਨੇ, ਉਹ ਪਹਿਲਾਂ ਹੀ ਮਾਪ ਲੈਂਦੇ ਨੇ ਸਭ ਕੁਝ, ਸਿਆਸੀ ਜੋਤਸ਼ੀ ਨੇ। ਤਾਂ ਇਸ ਵਾਰ ਉਸ ਸਿਆਸੀ ਜੋਤਸ਼ੀ ਤੋਂ ਆਪਣੀ ਸੀਟ ਦਾ ਵੀ ਅਨੁਮਾਨ ਨਹੀਂ ਲਗਾਇਆ ਗਿਆ ਤੇ ਉਹ ਸੀਟ ਹਾਰ ਗਏ ਨੇ। ਅਰਵਿੰਦ ਕੇਜਰੀਵਾਲ ਇਹ ਵੀ ਕਹਿੰਦੇ ਹੁੰਦੇ ਸੀ ਕਿ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਨੂੰ ਦੂਜਾ ਜਨਮ ਲੈਣਾ ਪੈਣਾ ਉਹਨਾਂ ਨੂੰ ਚੋਣ ਹਰਾਉਣ ਦੀ ਖਾਤਰ, ਪਰ ਅਰਵਿੰਦ ਕੇਜਰੀਵਾਲ ਆਪਣੀ ਸੀਟ ਹਾਰ ਚੁੱਕੇ ਨੇ। ਤਾਂ ਹੁਣ ਇੱਥੇ ਇਹ ਗੱਲ ਸਵਾਲ ਖੜੇ ਹੁੰਦੇ ਆ, ਅੰਨਾ ਹਜ਼ਾਰੇ ਨੇ ਵੀ ਇਹ ਸਵਾਲ ਖੜੇ ਕੀਤੇ ਆ ਕਿ ਜਦ ਸ਼ਰਾਬ ਦੀਆਂ ਬੋਤਲਾਂ ਵੱਲ ਧਿਆਨ ਹੋਵੇਗਾ, ਤਾਂ ਫਿਰ ਸੱਚਾਈ ਪਾਸੇ ਹੋ ਜਾਵੇਗੀ, ਸੱਚਾਈ ਨਹੀਂ ਰਹੇਗੀ। ਤਾਂ ਅਰਵਿੰਦ ਕੇਜਰੀਵਾਲ ਤੇ ਜਿਹੜੇ ਇਲਜ਼ਾਮ ਲੱਗੇ ਸੀ, ਉਹ ਲੱਗੇ ਸੀ ਸ਼ਰਾਬ ਘੁਟਾਲੇ ਦੇ, ਜਿਹੜੀ ਸ਼ਰਾਬ ਨੀਤੀ ਆ ਉਹਦੇ ਘੁਟਾਲੇ ਦੇ। ਤਾਂ ਸ਼ਰਾਬ ਕਰਕੇ ਉਹ ਜੇਲ੍ਹ 'ਚ ਵੀ ਰਹਿ ਕੇ ਆਏ, ਉਹਨਾਂ ਨੂੰ ਆਪਣੀ ਸੀਟ ਤੱਕ ਛੱਡਣੀ, ਆਪਣੀ ਮੁੱਖ ਮੰਤਰੀ ਦਾ ਪਦ ਤੱਕ ਤੋਂ ਅਸਤੀਫਾ ਦੇਣਾ ਪਿਆ। ਉਹਨਾਂ ਨੇ ਇੱਕ ਗੱਲ ਕਹੀ ਸੀ ਜਦੋਂ ਮੁੱਖ ਮੰਤਰੀ ਦੇ ਪਦ ਤੋਂ ਅਸਤੀਫਾ ਦਿੱਤਾ ਸੀ ਕਿ ਦਿੱਲੀ ਦੇ ਲੋਕ ਹੁਣ ਫੈਸਲਾ ਕਰਨਗੇ, ਅਦਾਲਤ ਜਿਹੜੇ ਕਾਨੂੰਨ ਦਾ ਅਸਲੀ ਫੈਸਲਾ ਦਿੱਲੀ ਦੇ ਲੋਕ ਕਰਨਗੇ।
ਦਿੱਲੀ ਦੇ ਲੋਕਾਂ ਦਾ ਜਿਹੜਾ ਕਿ ਫੈਸਲਾ ਸੀ ਉਹ ਤਾਂ ਹੋ ਚੁੱਕਿਆ ਹੈ, ਲੇਕਿਨ ਦੂਜੇ ਪਾਸੇ ਅੰਨਾ ਹਜ਼ਾਰਿਆਂ ਨੇ ਇਹ ਵੀ ਕਿਹਾ ਸੀ ਵੀ ਭਾਈ ਬੋਤਲਾਂ ਬੰਨੀ ਨੂੰ ਧਿਆਨ ਹੋਵੇ, ਜਿਹੜੇ ਬੰਦੇ ਦਾ ਯਾਨੀ ਸ਼ਰਾਬ ਦੇ ਘੁਟਾਲੇ ਦੇ ਵਿੱਚ ਅਰਵਿੰਦ ਕੇਜਰੀਵਾਲ ਫੜੇ ਗਏ ਸੀ ਤੇ ਉਹਨਾਂ ਨੂੰ ਜੇਲ੍ਹ ਹੋ ਗਈ ਸੀ, ਤਿਹਾੜ ਜੇਲ੍ਹ ਦੇ ਵਿੱਚ ਬੰਦ ਹੋ ਗਏ ਸੀ। ਔਰ ਉਹਨਾਂ ਨੇ ਇਹ ਵੀ ਗੱਲ ਕਹੀ ਹੈ ਵੀ ਜਿਹੜਾ ਬੰਦਾ ਇਹੋ ਜਿਹੀਆਂ ਚੀਜ਼ਾਂ ਬੰਨੀ ਧਿਆਨ ਦਿੰਦਾ ਹੈ, ਉਹਦੀ ਹਾਰ ਤਾਂ ਫਿਰ ਨਿਸ਼ਚਿਤ ਹੈ ਨਾ। ਕਿਉਂਕਿ ਮੈਂ ਪਹਿਲਾਂ ਵੀ ਦੱਸਿਆ ਸੀ ਕਿ ਅਰਵਿੰਦ ਕੇਜਰੀਵਾਲ ਹੋਵੇ ਚਾਹੇ ਹੋਵੇ ਮੁੱਖ ਮੰਤਰੀ ਪੰਜਾਬ ਦਾ, ਪੰਜਾਬ ਦੀ ਜਨਤਾ ਔਰ ਦਿੱਲੀ ਦੀ ਜਨਤਾ, ਮੈਂ ਕਿਹਾ ਹੀ ਸੀ ਪਹਿਲਾਂ ਪਿਛਲੀ ਵੀਡੀਓ ਦੇ ਵਿੱਚ, ਉਦੋਂ ਤਾਂ ਵੋਟਾਂ ਦਾ ਕੋਈ ਸਿਲਸਿਲਾ ਹੀ ਨਹੀਂ ਸੀ। ਮੈਂ ਇਹ ਗੱਲ ਕਹਿਤੀ ਸੀ ਕਿ ਭਾਈ ਚਾਹੇ ਦਿੱਲੀ ਦੀ ਜਨਤਾ ਚਾਹੇ ਪੰਜਾਬ ਦੀ ਹੈ, ਹੈ ਤਾਂ ਇੱਕ ਬਰਾਬਰ, ਉੱਥੇ ਵੀ ਤੁਹਾਡਾ ਹੀ ਰਾਜ ਸੀ, ਇੱਥੇ ਵੀ ਤੁਹਾਡਾ ਹੈ। ਦੇਖੋ ਪਹਿਲਾਂ ਉੱਥੋਂ ਅਸਤੀਫਾ ਹੁੰਦਾ ਅਰਵਿੰਦ ਕੇਜਰੀਵਾਲ ਦਾ, ਆਤਿਸ਼ੀ ਨੂੰ ਮੁੱਖ ਮੰਤਰੀ ਬਣਾ ਦਿੱਤਾ ਜਾਂਦਾ, ਉਹ ਵੀ ਇੱਕ ਪਲੈਨਿੰਗ ਦੇ ਤਹਿਤ, ਉਹਦੇ ਨਾਲ ਵੀ ਯਾਨੀ ਇੱਕ ਬਹੁਤ ਵੱਡਾ ਯਾਨੀ ਇੱਕ ਧੋਖਾ ਕੀਤਾ ਗਿਆ। ਇਹ ਵੀ ਤੁਸੀਂ ਸੁਣੋਗੇ ਤਾਂ ਤੁਹਾਨੂੰ ਵੀ ਹੈਰਾਨੀ ਹੋਣੀ ਹੈ। ਆਤਿਸ਼ੀ ਨੂੰ ਹਾਰ ਤਾਂ ਜਿਹੜੀ ਹੋਈ ਹੈ ਹੋਈ ਹੈ, ਹੋਰ ਵੀ ਬਹੁਤ ਵੱਡੇ ਰਾਜ਼ ਜਿਹੜੇ ਮੈਂ ਤੁਹਾਨੂੰ ਦੱਸਦਾ ਜਿਹੜੇ ਨਿਕਲ ਕੇ ਸਾਹਮਣੇ ਆਉਣਗੇ। ਆਤਿਸ਼ੀ ਨੂੰ ਮੁੱਖ ਮੰਤਰੀ ਕਿਉਂ ਬਣਾਇਆ, ਦੂਜੇ ਕਿਸੇ ਬੰਦੇ ਨੂੰ ਕਿਉਂ ਨਹੀਂ ਬਣਾਇਆ, ਯਾਨੀ ਇਹ ਕਿਸੇ ਮਰਦ ਨੂੰ ਕਿਉਂ ਨਹੀਂ ਮੁੱਖ ਮੰਤਰੀ ਬਣਾਇਆ ਦਿੱਲੀ ਦਾ ਆਪਦੀ ਥਾਂ ਤੇ? ਕਿਉਂਕਿ ਆਤਿਸ਼ੀ ਦੇ ਨਾਲ ਇੱਕ ਬੜਾ ਪੁਰਾਣਾ ਯਾਨੀ ਇੱਕ ਸ਼ਤਰੰਜ ਦਾ ਖੇਲ ਰਚਿਆ ਹੋਇਆ ਅਫਜ਼ਲ ਗੁਰੂ, ਜਿਹੜਾ ਕਿ ਇੱਕ ਬਹੁਤ ਵੱਡਾ ਆਤੰਕੀ ਸੀ, ਉਹਨਾਂ ਦੇ ਨਾਲ ਉਹਦੇ ਯਾਨੀ ਰਿਸ਼ਤੇ ਜੁੜੇ ਹੋਏ ਸੀ ਆਤਿਸ਼ੀ ਦੇ। ਉਸ ਤੋਂ ਬਾਅਦ ਉਹਨਾਂ ਨੇ ਸੋਚਿਆ ਕਿ ਮੈਂ ਇਸ ਨੂੰ, ਤੁਸੀਂ ਦੇਖਦੇ ਜਾਇਓ, ਆਤਿਸ਼ੀ ਨੂੰ ਵੀ ਅਰਵਿੰਦ ਕੇਜਰੀਵਾਲ ਫਸਾਉਣ ਜਾ ਰਿਹਾ। ਬਹੁਤ ਵੱਡੀ ਖਬਰ ਹੈ। ਔਰ ਦੂਜੇ ਪਾਸੇ ਪੰਜਾਬ ਦਾ ਮੁੱਖ ਮੰਤਰੀ, ਉਹਦੇ ਵੀ ਪਸੀਨੇ ਛੁੱਟੇ ਹੋਏ ਨੇ ਕਿ ਜਿਹੜਾ ਸਾਡਾ ਲਾਲਾ ਹਾਰ ਗਿਆ ਦਿੱਲੀ ਦੇ ਵਿੱਚੋਂ, ਤੇ ਪੰਜਾਬ ਦੀ ਸੱਤਾ ਤੇ ਕਹਿੰਦਾ ਸੀ ਮੈਂ ਰਾਜ ਕਰੂੰਗਾ, ਤੇ ਤੇਰੀ ਦਿੱਲੀ ਦੇ ਵਿੱਚੋਂ ਤੁਹਾਡੇ ਯਾਨੀ ਸੁਖੜਾ ਸਾਫ਼ ਹੋ ਗਿਆ। ਪੰਜਾਬੀਆਂ ਨੇ ਤੁਹਾਨੂੰ ਕਿਹੜੀ ਵੋਟ ਦੇਣੀ ਤੇ ਕਿਹੜਾ ਤੁਹਾਨੂੰ ਮਨਜ਼ੂਰ ਕਰਨਾ? ਮੈਂ ਉਸ ਦਿਨ ਵੀ ਕਹੀ ਸੀ ਇਹ ਗੱਲ। ਤੇ ਭਾਈ ਇਹ ਪੰਜਾਬ ਦੀ ਜਨਤਾ, ਪੰਜਾਬ ਦਾ ਸਾਡਾ ਚੁਣਿਆ ਹੋਇਆ ਨੁਮਾਇੰਦਾ ਯਾਨੀ ਮੁੱਖ ਮੰਤਰੀ, 92 ਸੀਟਾਂ ਜਿਤਾਉਣ ਵਾਲਾ ਪੰਜਾਬ ਤੁਹਾਨੂੰ ਕਿਹੜੇ ਹਿਸਾਬ ਨਾਲ ਕਬੂਲ ਕਰੂਗਾ? ਤੁਸੀਂ ਤਾਂ ਦਿੱਲੀ ਦੇ ਵਿੱਚੋਂ ਵੀ ਨਕਾਰੇ ਗਏ ਹੋ। ਮੈਂ ਅਕਸਰ ਕਹਿੰਦਾ ਹੁੰਦਾ, ਦਿੱਲੀ ਦੇ ਵਿੱਚੋਂ ਲੱਤ ਵੱਜੀ ਹੈ। ਸਾਡੇ ਮੁੱਖ ਮੰਤਰੀ ਨੇ ਵੀ ਯਾਨੀ ਸਾਡੇ ਪੰਜਾਬ ਨੂੰ ਝੁਕਾਇਆ ਦਿੱਲੀ ਦੇ ਅੱਗੇ, ਤਾਂ ਅੱਜ ਤੁਹਾਡੇ ਸਾਹਮਣੇ ਸਾਰਾ ਨਿਰੋਲ ਹੋ ਗਿਆ। ਦਿੱਲੀ ਦਾ ਮੁੱਖ ਮੰਤਰੀ ਚੋਣ ਹਾਰ ਗਿਆ, ਆਪਦੀ ਸੀਟ ਤੋਂ ਹੀ ਹਾਰ ਗਿਆ। ਔਰ ਦੂਜੇ ਪਾਸੇ ਪੰਜਾਬ ਦਾ ਮੁੱਖ ਮੰਤਰੀ ਵੀ ਰੋਣ ਤੇ ਲੱਗਿਆ ਕਿ ਭਾਈ ਮੇਰਾ ਲਾਲਾ ਹਾਰ ਗਿਆ। ਕਿਉਂ ਬਈ? ਕਿਉਂਕਿ ਸਾਡੇ ਪੰਜਾਬ ਦੇ ਵਿੱਚ ਕਿੰਨੀਆਂ ਯਾਨੀ ਇੱਥੇ ਘਟਨਾਵਾਂ ਵਾਪਰ ਜਾਂਦੀਆਂ ਨੇ, ਕਿੰਨੇ ਪਾਣੀਆਂ ਨੂੰ ਲੈ ਕੇ ਲੋਕ ਤੰਗ ਨੇ, ਤੇ ਤੁਸੀਂ ਉਸ ਦਿਨ ਦਿੱਲੀ ਵਾਲੇ ਪਾਣੀ ਨੂੰ ਚੱਕ ਕੇ ਬੋਤਲਾਂ ਚੱਕੀ ਫਿਰਦੇ ਸੀ ਤੇ ਹਰਿਆਣੇ ਦੇ ਮੁੱਖ ਮੰਤਰੀ ਨੂੰ ਫੋਨ ਕਰਕੇ Bhagwant Mann ਇਹ ਗੱਲ ਕਹਿੰਦਾ ਕਿ ਦਿੱਲੀ ਨੂੰ ਸਾਫ਼ ਪਾਣੀ ਭੇਜੋ, ਫੈਕਟਰੀਆਂ ਵਾਲਾ ਪਾਣੀ ਨਾ ਭੇਜੋ। ਸਵਾਲ ਇੱਥੇ ਉੱਠਦਾ ਵੀ ਜਿਹੜੀ ਸਾਡੇ ਪੰਜਾਬ ਦੀ ਜਨਤਾ ਜੂਝ ਰਹੀ ਹੈ, ਕਿਹਨੇ ਬਣਾਇਆ ਮੁੱਖ ਮੰਤਰੀ Bhagwant Mann ਨੂੰ? ਅਸੀਂ ਬਣਾਇਆ, ਪੰਜਾਬੀਆਂ ਨੇ। ਤੇ ਸਾਡੇ ਪੰਜਾਬ ਦੇ ਵਿੱਚ ਜ਼ਹਿਰੀਲਾ ਪਾਣੀ ਬੁੱਢੇ ਨਾਲੇ ਦੇ ਜ਼ਰੀਏ ਫੈਕਟਰੀਆਂ ਦਾ, ਡੈਂਗ ਫੈਕਟਰੀਆਂ ਦਾ ਪਾਣੀ ਜਿਹੜਾ ਸਤਲੁਜ ਦੇ ਵਿੱਚ ਸਿੱਟਿਆ ਜਾਂਦਾ ਹੈ, ਤਾਂ ਉਹੀ ਫੈਕਟਰੀਆਂ ਦਾ ਪਾਣੀ ਕਈ ਨਹਿਰਾਂ ਨਦੀਆਂ ਦੇ ਵਿੱਚ ਮਿਲਦਾ ਮਿਲਦਾ ਬਿਆਸ ਦੇ ਵਿੱਚ ਮਿਲ ਜਾਂਦਾ, ਫਿਰ ਸਾਡੇ ਲੋਕਾਂ ਦੇ ਘਰਾਂ ਤੱਕ ਪਹੁੰਚਦਾ। ਤੇ ਜਿਹੜਾ ਦੱਖਣੀ ਮਾਲਵਾ ਹੈ, ਉਹ ਸਾਰਾ ਪੀੜਤ ਹੈ ਇਸ ਪਾਣੀ ਦੇ ਨਾਲ। ਕਿਸੇ ਨੂੰ ਕੈਂਸਰ ਹੈ, ਕਿਸੇ ਨੂੰ ਕੋਈ ਬਿਮਾਰੀ ਹੈ, ਜੰਮਦੇ ਬੱਚਿਆਂ ਦੇ ਮੂੰਹ ਦੇ ਵਿੱਚ ਕੈਂਸਰ ਹੈ, ਕਿਸੇ ਦੇ ਫੇਫੜੇ ਨਹੀਂ ਬਣੇ। ਬਹੁਤ ਸਾਰੇ ਵੱਡੇ ਸਵਾਲ ਨੇ ਜਿਹੜੇ ਤੋਂ Bhagwant Mann ਖੁਦ ਭੱਜਿਆ। ਚਿੱਟੇ ਦਾ ਰੱਖ ਕੇ ਮੁੱਦਾ, ਲੋਕਾਂ ਨੂੰ ਬਣਾ ਕੇ ਬੁੱਧੂ, ਸਰਕਾਰ ਬਣਾ ਲਈ ਪੰਜਾਬ ਦੇ ਵਿੱਚ। 92 ਸੀਟਾਂ ਤੁਹਾਡੀਆਂ ਪੂਰੀਆਂ ਜੋਰਾਂ ਸ਼ੋਰਾਂ ਦੇ ਨਾਲ ਦਿੱਤੀਆਂ ਤੇ ਫੇਰ ਤੁਸੀਂ ਅੱਗੋਂ ਰੋਂਦੇ ਹੋ। ਤੇ ਹੁਣ ਤਾਂ ਦੇਖੋ ਰੋਣ ਦਾ ਵਕਤ ਸ਼ੁਰੂ ਹੈ। ਦੇਖੋ ਪੰਜਾਬ ਦੇ ਲੋਕਾਂ ਨਾਲ ਦੇਖੋ ਕੀ ਵਾਪਰ ਰਿਹਾ। ਇੱਕ ਪਾਸੇ ਡੀਪੋਰਟ ਕਰਕੇ ਅਮਰੀਕਾ ਯਾਨੀ ਸਾਡੇ ਨੌਜਵਾਨਾਂ ਨੂੰ ਇੱਧਰ ਸੱਟ ਰਿਹਾ, ਦੂਜੇ ਪਾਸੇ ਉਹਨਾਂ ਦੇ ਹੱਕ ਦੇ ਵਿੱਚ ਖੜ ਕੇ ਕਹਿੰਦੇ ਨੇ ਸਰਕਾਰ ਤੁਹਾਡੇ ਲਈ ਕੁਝ ਕਰੂਗੀ, ਬੋਲੂਗੀ, ਇਹ ਤੁਹਾਡੇ ਭੇਜੇ ਹੋਏ ਨੇ, ਅੱਕੇ ਹੋਏ ਲੋਕ ਗਏ ਨੇ ਜਿਨ੍ਹਾਂ ਨੂੰ ਰੁਜ਼ਗਾਰ ਨਹੀਂ ਮਿਲਿਆ। ਤਾਂ ਹੁਣ ਮੇਰੀ ਬੇਨਤੀ ਤੁਹਾਡੇ ਅੱਗੇ, ਪੰਜਾਬ ਵਾਲੇ ਇਸ ਵੀਡੀਓ ਨੂੰ ਸ਼ੇਅਰ ਜ਼ਰੂਰ ਕਰਨਾ ਗਰੁੱਪਾਂ ਦੇ ਵਿੱਚ, ਤਾਂ ਕਿ ਹੋਰ ਪੰਜਾਬੀਆਂ ਤੱਕ ਇਹਨਾਂ ਦਾ ਸੁਨੇਹਾ ਪਹੁੰਚੇ ਕਿ ਹੋ ਕੀ ਗਿਆ। ਔਰ ਦੂਜੇ ਪਾਸੇ ਜਿੰਨੇ ਤੁਸੀਂ ਨਵੇਂ ਚੈਨਲ ਤੇ ਸਬਸਕ੍ਰਾਈਬ ਜ਼ਰੂਰ ਕਰ ਲਿਓ ਤਾਂ ਕਿ ਅਗਲਾ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚਦਾ ਰਹੇ। ਬੈਲ ਦੀ ਘੰਟੀ ਨੂੰ ਆਲ ਤੇ ਜ਼ਰੂਰ ਕਰ ਲੈਣਾ ਜੀ। ਧੰਨਵਾਦ।